ਵਲਾਗ ਭਗਤਾ ਭਾਈਕਾਵਰ ਨੂੰ ਅੱਜ ਪਿੰਡਾਂ ਦੇ ਵਿੱਚ ਟਰੈਕਟਰ ਮਾਰਚ ਕੀਤਾ ਜਾ ਰਿਹਾ ਹੈ ਜਿਸ ਦੇ ਵਿੱਚ ਹਰ ਕਿਸਾਨ ਨੂੰ ਆਪਣੇ ਟਰੈਕਟਰ ਦੇ ਝੰਡੇ ਲਗਾ ਕੇ ਜੋ ਮੰਗਾ ਹਨ ਪੈਂਡਿੰਗ ਮੰਗਾ ਕੇਂਦਰ ਸਰਕਾਰ ਤੋਂ ਉਹਨਾਂ ਨੂੰ ਮੰਨਵਾਉਣ ਵਾਸਤੇ ਅੱਜ ਭਾਰੀ ਮਾਤਰਾ ਦੇ ਵਿੱਚ ਕਿਸਾਨ ਇਕੱਠੇ ਹੋਏ ਹਨ ਪਿੰਡ ਕੋਠਾ ਗੁਰੂ ਕਾਬੇਖੇ ਸਾਡੇ ਨਾਲ ਇਸ ਵਕਤ ਪ੍ਰਧਾਨ ਜੀ ਹਨ ਆਓ ਗੱਲਬਾਤ ਕਰਦੇ ਹਾਂ ਪ੍ਰਧਾਨ ਜੀ ਅੱਜ ਅੱਜ ਫੇਰ ਅੱਜ ਕਿਸਾਨ ਟਰੈਕਟਰਾਂ ਤੇ ਹਾਜ਼ਰ ਹੈ ਕੀ ਗੱਲ ਬਾਤ ਅੱਜ ਅਸੀਂ ਭਾਰਤੀ ਕਿਸਾਨ ਜੁਨੈਣੇਕਤਾ ਗਰਾਹਾਂ ਵੱਲੋਂ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਜੋ ਦਿੱਲੀ ਸਰਕਾਰ ਨਾਲ ਸੰਬੰਧਤ ਮੰਗਾਂ ਜਿਹਦੇ ਚ ਮੇਨ ਮੰਗ ਹੈ ਐਮ ਐਸ ਪੀ ਵਾਲੀ ਵੀ ਸਾਰੀਆਂ ਫਸਲਾਂ ਤੇ ਜਿਹੜਾ ਸਰਕਾਰ ਖਰੀਦਣ ਦੀ ਗਾਰੰਟੀ ਕਰੇ ਤੇ ਜਿਹੜਾ ਸਮਰਥਨ ਉਹ ਦੇਵੇ ਇਹਦੇ ਚ ਕਿਸਾਨੀ ਕਰਜ਼ੇ ਦੀ ਵਾਲੀ ਮੰਗ ਹੈ ਦਿੱਲੀ ਦੇ ਜਿਹੜੇ ਕਿਸਾਨ ਸ਼ਹੀਦ ਹੋਏ ਆ ਉਹਨਾਂ ਦੇ ਪਰਿਵਾਰਾਂ ਨੂੰ ਮੁਆਵਜ਼ੇ ਦੀ ਮੰਗ ਹੈ ਨੌਕਰੀ ਦੀ ਮੰਗ ਹੈ ਤੇ ਕਿਸਾਨ ਜਿਹੜਾ 60 ਸਾਲ ਤੋਂ ਬਾਅਦ ਮਤਲਬ ਕੰਮ ਕਰਨ ਦੇ ਯੋਗ ਨਹੀਂ ਰਹਿੰਦਾ ਚੌਥੇ ਦਰਜੇ ਦੇ ਮੁਲਾਜ਼ਮ ਜਿੰਨੀ ਉਹਦੀ ਪੈਨਸ਼ਨ ਹੈ ਘੱਟੋ ਘੱਟ 10000 ਜਿਹੜੀ ਮਹੀਨੇ ਦੀ ਦਿੱਤੀ ਜਾਵੇ ਇਹਨਾਂ ਮੰਗਾਂ ਨੂੰ ਲੈ ਕੇ ਭਾਰਤੀ ਕਿਸਾਨੀ ਉਹਨੇ ਨੇਕਤਾ ਗਰਾਹਾਂ ਵੱਲੋਂ ਵੱਖ-ਵੱਖ ਬਲਾਕਾਂ ਚੋਂ ਇਥੇ ਸਮੂਹ ਮਾਰਚ ਕਰਦੇ ਹੋਏ ਕੋਟ ਸ਼ਮੀਰ ਜਿਹੜਾ ਸਾਰੇ ਬਠਿੰਡੇ ਜ਼ਿਲ੍ਹੇ ਦੇ ਟਰੈਕਟਰਾਂ ਦਾ ਇਕੱਠ ਹੋਣਾ ਉਸ ਤੋਂ ਬਾਅਦ ਬਕਾਇਦਾ ਬਠਿੰਡੇ ਸ਼ਹਿਰ ਦੇ ਵਿੱਚ ਕਿਉਂਕਿ 26 ਜਨਵਰੀ ਦਾ ਦਿਹਾੜਾ ਹੋਣ ਕਰਕੇ ਅੱਜ ਸਰਕਾਰ ਨੇ ਵੀ ਆਪਦੇ ਆਜ਼ਾਦੀ ਦੇ ਜਸ਼ਨ ਮਨਾਉਣੇ ਆ ਤੇ ਜਿਹੜੀ ਦੁਖੀ ਜਨਤਾ ਉਹਨਾਂ ਦੀ ਆਵਾਜ਼ ਆ ਜਿਹੜੀ ਉਹਨਾਂ ਦੇ ਕੰਨਾਂ ਤੱਕ ਪਹੁੰਚਾਉਣ ਵਾਸਤੇ ਇਹ ਕੋਰਟ ਸਮੀਰ ਤੋਂ ਚੱਲ ਕੇ ਕਾਫਲਾ ਮਠਿੰਡੇ ਸ਼ਹਿਰ ਦੇ ਵਿੱਚ ਹੁੰਦਾ ਹੋਇਆ ਨਹਿਰਾਂ ਕੋਲੇ ਆ ਕੇ ਸਮਾਪਤ ਹੋਣਾ ਹੈ ਜਿਹੜੀਆਂ ਤੁਹਾਡੀਆਂ ਮੰਗਾਂ ਸਨ ਪਿਛਲੇ ਵਾਰ ਵੀ ਜਦੋਂ ਆਪਾਂ ਅਮਰਾ ਦਿੱਲੀ ਦੇ ਵਿੱਚ ਬੈਠੇ ਸੀ ਉਹ ਲਗਾਤਾਰ ਆਪਾਂ ਸਾਲ ਦੇ ਕਰੀਬ ਉੱਥੇ ਬੈਠੇ ਰਹੇ ਆ ਜੀ ਉਹੀ ਮੰਗਾਂ ਸਨ ਹੁਣ ਫਿਰ ਉਹੀ ਮੰਗਾਂ ਕੀ ਕਾਰਨ ਪਹਿਲਾਂ ਮੰਗਾ ਇਹ ਪਿੰਡ ਰਹਿ ਗਈਆਂ ਦੇਖੋ ਜੀ ਇਹ ਦਿੱਲੀ ਅੰਦੋਲਨ ਵੇਲੇ ਜਦੋਂ ਉੱਥੋਂ ਵਾਪਸੀ ਕੀਤੀ ਆ ਕਾਲੇ ਕਾਨੂੰਨਾਂ ਵਾਪਸ ਲੈਣ ਤੋਂ ਬਾਅਦ ਉਹ ਤਾਂ ਸਰਕਾਰ ਨੇ ਬਕਾਇਦਾ ਲਿਖਤੀ ਸਮਝੌਤਾ ਕੀਤਾ ਸੀ ਇਹ ਤਾਂ ਸਾਡੇ ਸੋਚਣ ਦਾ ਹੀ ਸਵਾਲ ਆ ਵੀ ਅਸੀਂ ਆਏ 5 ਸਾਲ ਉਹਨਾਂ ਦੇ ਲਾਰਿਆਂ ਚਾਂਸੇ ਚ ਆ ਕੇ ਵੋਟਾਂ ਪਾ ਕੇ ਉਹਨਾਂ ਨੂੰ ਗੱਦੀਆਂ ਤੇ ਬਿਠਾਉਣੇ ਆ ਪਰ ਸਾਡੀ ਹਾਲਤ ਜਿਉਂਦੀ ਤਿਉਂ ਉੱਥੇ ਹੀ ਖੜੀ ਆ ਇਸ ਕਰਕੇ ਅਸੀਂ ਲੋਕਾਂ ਨੂੰ ਅਪੀਲ ਕਰਦੇ ਆ ਵੀ ਜਿੰਨਾ ਚਿਰ ਤੁਸੀਂ ਜਿਵੇਂ ਅੱਜ ਇਕੱਠੇ ਹੋਏ ਆ ਐ ਆਪਦਾ ਜੱਕ ਨਹੀਂ ਪੰਦ ਤੇ ਸਰਕਾਰ ਦੀ ਧੌਣ ਤੇ ਗੋਡਾ ਨਹੀਂ ਰੱਖਦੇ ਉਨਾਂ ਚਿਰ ਇਹ ਕਾਰਪੋਰੇਟ ਘਰਾਣਿਆਂ ਦੀ ਹਤਾਇਸ਼ੀ ਸਰਕਾਰ ਆ ਉਨਾਂ ਚਿਰ ਇਹ ਮੰਨਣ ਵਾਲੀ ਨਹੀਂ ਇਸ ਕਰਕੇ ਸਾਨੂੰ ਸੂਮੂ ਸਾਰੇ ਕਿਸਾਨਾਂ ਨੂੰ ਹੰਬੜਾ ਮਾਰਨ ਦੀ ਲੋੜ ਆ ਤੇ ਇਕੱਠੇ ਹੋ ਕੇ ਸਰਕਾਰ ਤੇ ਦਬਾਅ ਬਣਾਉਣਾ ਚਾਹੀਦਾ ਕੀ ਇਹ ਕੇਂਦਰ ਸਰਕਾਰ ਪ੍ਰਤੀ ਤੁਹਾਡਾ ਇਹ ਮਾਰਚ ਕੀਤਾ ਜਾ ਰਿਹਾ ਹੈ ਜਾਂ ਆਪਣੇ ਜੋ ਪੰਜਾਬ ਸਰਕਾਰ ਪ੍ਰਤੀ ਜੋ ਇਹ ਮਾਰਚ ਕੀਤਾ ਜਾ ਰਿਹਾ ਹੈ ਅੱਜ ਦਾ ਜਿਹੜਾ ਇਹ ਮਾਰਚ ਆ ਇਹ ਸੰਯੁਕਤ ਕਿਸਾਨ ਮੋਰਚੇ ਦਾ ਸੱਦਾ ਹੈ ਆਲ ਇੰਡੀਆ ਦੇ ਵਿੱਚ ਪ੍ਰਦਰਸ਼ਨ ਹੋ ਰਿਹਾ ਕੱਲੇ ਪੰਜਾਬ ਦੇ ਵਿੱਚ ਨਹੀਂ ਅੱਜ ਪੰਜਾਬ ਦੇ ਵਿੱਚ ਅਸੀਂ ਭਾਰਤੀ ਕਿਸਾਨ ਯੂਨੀਅਨ ਇਕਤਾ ਵੱਲੋਂ ਬਕਾਇਦਾ ਇਹ ਪਲਾਨ ਬਣਾ ਕੇ ਇਹ ਜਿਹੜਾ ਪ੍ਰੋਗਰਾਮ ਹੈ ਆਡਾ ਆਡਾ ਤਹਿਸੀਲ ਪਦਰਾਂ ਤੇ ਵੀ ਹੋਊਗਾ ਜ਼ਿਆਦਾਤਰ ਜ਼ਿਲ੍ਹਾ ਹੈੱਡਕੁਆਟਰਾਂ ਤੇ ਕੀਤਾ ਜਾਣਾ ਹੈ ਕੋਈ ਮੰਗ ਪੱਤਰ ਵੀ ਕਰ ਕਰ ਦਿੱਤਾ ਜਾਊਗਾ ਹਾਂ ਮੰਗ ਪੱਤਰ ਇਹ ਦੇਣੇ ਆ ਇਹ ਮਤਲਬ ਡੀਸੀ ਨੂੰ ਮੁੱਖ ਮੰਤਰੀ ਦੇ ਨਾਂ ਤੇ ਪ੍ਰਧਾਨ ਮੰਤਰੀ ਦੇ ਨਾਂ ਤੇ ਜੀ ਅੱਜ ਦੀ ਗੱਲ ਕਰੀਏ ਜੋ ਅੱਜ ਮਾਰਚ ਹੈ ਇਹ ਮਾਰਚ ਦੇ ਵਿੱਚ ਕਿੰਨੇ ਪਿੰਡਾਂ ਦੇ ਹਿੱਸੇ ਲੈ ਰਹੇ ਹਨ ਇਹਦੇ ਵਿੱਚ ਅਤੇ ਕਿੰਨੇ ਸੰਖਿਆ ਦੇ ਵਿੱਚ ਟਰੈਕਟਰ ਤੁਹਾਡੇ ਕੋਲ ਇਸ ਵਕਤ ਮੌਜੂਦ ਅੱਜ ਜਿਸੀ ਇਧਰੋਂ ਜਿਹੜੀ ਮਤਲਬ ਭਗਤੇ ਬਲਾਕ ਦੀ ਲਿਸਟ ਬਣਾਈ ਆ ਤੇ 100 ਤੋਂ ਉੱਪਰ ਟਰੈਕਟਰ ਇਕੱਠੇ ਆ ਕੁਛ ਦਿয়ালਪਰੇ ਭਾਈ ਕੇ ਉਧਰਲੇ ਏਰਗੇ ਦੇ ਟਰੈਕਟਰ ਇਕੱਠੇ ਹੋਏ ਆ ਵੱਡੀ ਗਿਣਤੀ ਇੱਥੇ ਕੋਠਾ ਗੁਰੂ ਚ ਇਕੱਠੇ ਹੋਏ ਆ ਤਕਰੀਬਨ ਸਾਰੇ ਜ਼ਿਲ੍ਹੇ ਦੀ ਹਜ਼ਾਰ ਦੇ ਕਰੀਬ ਟਰੈਕਟਰਾਂ ਦੀ ਗਿਣਤੀ ਹੈ ਜਿਹਦੇ ਰਹੀ ਮਾਰਚ ਕਰਨਾ ਇਹ ਇੱਕ ਦਿਨ ਬਾਅਦ ਹੀ ਮਾਰਚ ਹੋਊਗਾ ਇਹ ਇੱਕ ਦਿਨ ਵਾਸਤੇ ਹੀ ਆ ਜੋ ਆਪਣੇ ਦਿੱਲੀ ਦੇ ਵਿੱਚ ਪ੍ਰੋਗਰਾਮ ਲਿਖਿਆ ਜਾ ਰਿਹਾ ਹੈ ਜੀ ਉਹ ਵੀ ਇਹ ਤਾੜੀ ਜਥੇ ਬੰਦੀ ਬੰਨੂ ਕਿੰਨਾ ਸੰਯੋਗ ਦਿੱਤਾ ਜਾਵੇਗਾ ਕਿਉਂਕਿ ਦੱਸਿਆ ਜਾ ਰਿਹਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਦੁਬਾਰਾ ਫਿਰ ਦਿੱਲੀ ਦੇ ਅਰੂਹਾਂ ਦੇ ਵਿੱਚ ਕਿਸਾਨ ਜਥੇ ਬੰਦੀਆਂ ਪਹੁੰਚਣਗੇ ਇਹ ਇਹ ਜੋ ਸੰਯੁਕਤ ਕਿਸਾਨ ਮੋਰਚੇ ਨਾਲ ਸੰਬੰਧਿਤ ਮੰਗਾਂ ਹੈ ਇਹ ਦਿੱਲੀ ਸਰਕਾਰ ਦੇ ਨਾਲ ਇਹ ਜੋ ਸੰਯੁਕਤ ਮੋਰਚੇ ਦੀ ਅਪੀਲ ਆਉਗੀ ਉਹਦੇ ਆਧਾਰ ਤੇ ਮਤਲਬ ਕਿਸਾਨ ਹੈ ਜਿਹੜੇ ਦਿੱਲੀ ਨੂੰ ਵੀ 20 ਫਰਵਰੀ ਤੋਂ ਬਾਅਦ ਕੋਈ ਡੇਟ ਆ ਸਕਦੀ ਹੈ ਦਿੱਲੀ ਵੀ ਬਕਾਇਦਾ ਉਧਰ ਨੂੰ ਪੁੱਛ ਕੀਤਾ ਜਾਣਾ ਇਹਨਾਂ ਮੰਗਾਂ ਨੂੰ ਲੈ ਕੇ ਜੀ ਆ ਸਾਡੇ ਨਾਲ ਇਸ ਵਕਤ ਜਿੱਥੇ ਕਿ ਨੌਜਵਾਨ ਬਜ਼ੁਰਗਾਂ ਤੋਂ ਇਲਾਵਾ ਇੱਥੇ ਔਰਤਾਂ ਵੀ ਇਸ ਮਾਰਚ ਦੇ ਵਿੱਚ ਭਾਗ ਲੈ ਰਹੀਆਂ ਹਨ ਉਹਨਾਂ ਨਾਲ ਵੀ ਗੱਲਬਾਤ ਕਰਦੇ ਆਂ ਆ ਮਾਤਾ ਜੀ ਤੁਸੀਂ ਅੱਜ ਇੱਥੇ ਪਹੁੰਚੇ ਹੋਏ ਹੋ ਮਾਰਚ ਦੇ ਵਿੱਚ ਚਾਹੇ ਹਿੱਸਾ ਲੈ ਰਹੇ ਹੋ ਕੀ ਕਹਿਣਾ ਚਾਹੋਗੇ ਅਸੀਂ ਤਾਂ ਇਹੀ ਕਹਿਣਾ ਚਾਹੁੰਨੇ ਆ ਵੀ ਨਵੀਆਂ ਨਵੀਆਂ ਸਰਕਾਰਾਂ ਪਹਿਲਾਂ ਕਾਲੀਆਂ ਦੀ ਆਈ ਕਾਂਗਰਸ ਦੀ ਆਈ ਹੁਣ ਆਮ ਆਲਿਆਂ ਦੀ ਆਈ ਅਸੀਂ ਤਾਂ ਬਾਹਰਲੇ ਮੁਲਕਾਂ ਤੇ ਕੀ ਗੱਲ ਜਾਣੀ ਐ ਵੀ ਜਿਹੜਾ ਅਸੀਂ ਟਰੈਕਟਰਾਂ ਦਾ ਮਾਰਚ ਕਰ ਚੁੱਕੇ ਆ ਨੌਜਵਾਨ ਸਾਡੇ ਆਏ ਨੇ ਇਹ ਸਰਕਾਰ ਨੂੰ ਅਸੀਂ ਚੇਤਾਵਨੀ ਦਿੰਦੇ ਆਂ ਵੀ ਇਹ ਟਰੈਕਟ ਆ ਜਿਹੜੇ ਇਹ ਖੇਤੀ ਨੀਤੀ ਵਾਲੇ ਇਧਰਲੇ ਕਿਸਾਨਾਂ ਵਾਲੇ ਟਰੈਕਟ ਆ ਜਿਹੜੇ ਉਹ ਖੇਤੀ ਨੀਤੀਆਂ ਭਗਵੰਤ ਮਾਨ ਬਾਹਰਲੀਆਂ ਕੰਪਨੀਆਂ ਸੱਦ ਕੇ ਕਾਰਕੋਟ ਘਰਾਉਣਿਆਂ ਨੂੰ ਸੱਦ ਕੇ ਕਹਿੰਦਾ ਵੀ ਮੈਂ ਕਰੂੰਗਾ ਉਹ ਕੀ ਜਾਣਦਾ ਸਾਡੇ ਪਹਿਲਾਂ ਬਜ਼ੁਰਗਾਂ ਤੋਂ ਖੇਤੀ ਨੀਤੀ ਜਾਣਦੇ ਸੀ ਅਸੀਂ ਉਹਦੇ ਹੋਰ ਜਿਹੜੀਆਂ ਸਾਡੀਆਂ ਦਿੱਲੀ ਦੀਆਂ ਰੋਲਦੀਆਂ ਮੰਗਾ ਉਹਨਾਂ ਦੇ ਸਮੇਤ ਵੀ ਜਿਹੜਾ ਸਾਡਾ ਕੋਈ ਵੀ ਹਲੇ ਤੱਕ ਜਿਵੇਂ ਤੇ ત્યાં ਉੱਥੇ ਟੱਕਰੀ ਖੜਾ ਹੈ ਇਹ ਅਸੀਂ ਔਰਤਾਂ ਸਮੇਤ ਇਕੱਠੀਆਂ ਹੋ ਕੇ ਹੁਣ ਇਹਨਾਂ ਕਿਸਾਨਾਂ ਦੇ ਨਾਲ ਸਾਡੇ ਭਰਾਵਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਜਣ ਦੀ ਮੂਹਰੇ ਚੱਲਾਂਗੇ ਜਿਹੜੀਆਂ ਰਹਿੰਦੀਆਂ ਮੰਗਾ ਉਹ ਜਣ ਦੀ ਕੁਝ ਮੰਗਾ ਤਾਂ ਸਾਡੀਆਂ ਇਆਂ-ਇਆਂ ਜਿਹੜੀਆਂ ਇੱਥੇ ਅਸੀਂ ਡੀਸੀ ਦਫ਼ਤਰ ਦੇ ਜਣ ਦੀ ਕੋਈ ਵੀ ਦੇਖ ਲਓ ਕਿੱਡੇ ਨੁਕਸਾਨ ਹੋਏ ਨੇ ਖੇਤੀ ਮਰ ਗਈ ਪਸ਼ੂ ਮਰ ਗਏ ਹੋਰ ਕੀ ਗਿਣੀਆਂ ਵੀ ਕਿੰਨੀਆਂ ਘਾਟਾਂ ਪਈਆਂ ਉਹ ਸਾਰੀਆਂ ਇੱਥੇ ਵੀ ਕੁਝ ਮੰਨਣ ਦੇ ਯੋਗ ਐ ਇਹ ਅਸੀਂ ਡੀਸੀ ਦਫ਼ਤਰ ਮੂਹਰੇ ਵੀ ਇਕੱਠੇ ਹੋ ਕੇ ਉਥੇ ਸ਼ਮੀਰਕੋਟ ਦੇ ਵਿੱਚ ਸਮੇਤ ਔਰਤਾਂ ਨੌਜਵਾਨ ਸਾਡੇ ਤੇ ਜਿੰਦੀ ਆਗੂ ਪ੍ਰਧਾਨ ਜੀ ਸਾਡੇ ਨਾਲ ਨੇ ਅਸੀਂ ਉਥੇ ਰੋਸ ਮੰਝਾਰਾ ਜਣਦੀ ਆਮ ਹਾਂ ਬਾਕੀ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਨੂੰ ਕਿਹਾ ਜਾ ਰਿਹਾ ਕਿ ਕਿ ਆ ਜੋ ਕਿਸਾਨ ਹਨ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਪੈਸੇ ਪਾਏ ਜਾ ਰਿਆ ਨਾ ਜੋ ਕਿਸਾਨਾਂ ਨੂੰ ਹੁਣ ਕੁ ਸਹਾਲ ਦਿਖਾਈ ਦੇ ਰਿਹਾ ਕਿ ਮੰਨਦੇ ਹੋ ਇਹਦੇ ਵਿੱਚ ਕੁਝ ਵੀ ਨਾ ਪਾਇਆ ਖਾਤਿਆਂ ਚ ਕੀਦੇ ਪਾਏ ਨੇ ਉਹ ਤਾਂ ਵੱਡੇ ਆਪ ਦੇ ਚਿਹਤਾਂ ਦੇ ਪਾਉਂਦੇ ਨੇ ਅੱਗੇ ਕਿੰਨਾ ਕੋਈ ਨਹੀਂ ਦੁਨੀਆ ਤੇ ਕਿਸਾਨਾਂ ਤੇ ਮਾਰ ਪਈ ਐ ਵੀ ਕਿੰਨੇ ਕੁ ਪੈਸੇ ਪਾਤੇ ਪਸ਼ੂਆਂ ਦੀ ਮਾਰਕੀਟ ਦੀ ਸੀਗੀ ਤੇ ਪਿਛਲੇ ਫਸਲਾਂ ਦੀ ਮਾਰਕੀਟ ਦੀ ਸੀ ਜਿਹੜਾ ਕਿਸਾਨ ਜਮੇ ਹੀ ਨਹੀਂ ਸੀ ਉਲਟੋ ਉਹ ਜਿਹੜਾ ਆਪ ਦਾ ਖੇਤੀ ਨੀਤੀਆਂ ਹਜਣ ਲਿਆ ਕਿਤੇ ਸਾਡੇ ਨਹੀਂ ਫਿੱਟ ਹੈਗਾ ਇਹ ਜਣ ਦੀ ਅਸੀਂ ਰੱਦ ਕਰਾਂਗੇ ਕਾਨੂੰਨ ਵਾਪਸ ਕਰਾਂਗੇ ਸਾਡੇ ਖੇਤੀ ਨੀਤੀ ਕਰਨ ਵਾਲੇ ਕਿਸਾਨ ਨੌਜਵਾਨਾ ਖੜੇ ਨੇ ਟਰੈਕਟਰ ਲਈ ਇਹਨਾਂ ਨੂੰ ਪਤਾ ਕੋ ਕਾਰਕੋਟ ਕਰਾਉਣਿਆਂ ਨੂੰ ਪਤਾ ਹੈ ਸਾਡੇ ਨਹੀਂ ਇਹ ਜਿਹੜੀ ਸਾਡੀ ਅੱਜ ਦੀ ਰੋਸਮੁਜਾਰਾ ਜਣੀ ਦੀ ਜਿਵੇਂ ਮਾਰਚ ਆ ਗਈ ਇਹ ਬਾਹਰਲੇ ਮੁਲਕਾਂ ਤੱਕ ਵੀ ਪਹੁੰਚੂਗੀ ਹਿੰਦ ਕੇਂਦਰ ਸਰਕਾਰ ਤੱਕ ਇਹ ਸੰ ਕਿਸਾਨਾਂ ਬੀਬੀਆਂ ਤੇ ਕਿਸਾਨ ਆਗੂ ਨਾਲ ਗੱਲਬਾਤ ਕੀਤੀ ਗਈ ਹੈ ਤੇ ਇਹਨਾਂ ਦਾ ਕਹਿਣਾ ਕਿ ਜੋ ਅੱਜ ਦਾ ਮਾਰਚ ਹੈ ਜੋ ਕੇਂਦਰ ਸਰਕਾਰ ਤੋਂ ਮੰਗਾ ਪਿਛਲੇ ਕਾਫੀ ਲੰਬੇ ਸਮੇਂ ਤੋਂ ਮੰਗ ਰਹੇ ਹਨ ਉਹਨਾਂ ਮੰਗਾਂ ਨੂੰ ਲਾਗੂ ਕਰਾਉਣ ਵਾਸਤੇ ਅੱਜ ਇਹ ਮਾਰਚ ਕੀਤਾ ਜਾ ਰਿਹਾ ਹੈ ਅਵਤਾਰ ਸਿੰਘ ਮੱਲਾ ਦੀ ਖਾਸ ਰਿਪੋਰਟ ਕੋਠਾ ਗੁਰੂ ਦਾ